ਆ ਸਾਡੀ ਬਿਲਡਿੰਗ ਦੀ ਐਂਟਰੈਂਸ ਆ ਕੁਛ ਇਸ ਤਰ੍ਹਾਂ ਦੀ। ਆ ਮਿਲ ਗਈ ਇੱਥੇ ਦੀ ਪਾਰਕਿੰਗ ਅਪਾਰਟਮੈਂਟ ਦੇ ਵਿੱਚ, ਤੇ ਆ ਹੈਗਾ ਬੀਚ ਫਰੰਟ। ਕਿੰਨਾ ਵਧੀਆ ਵਿਊ ਆ ਉਹ ਸਾਰਾ ਉੱਥੇ ਤੱਕ, ਉਹ ਸਾਰਾ ਇਹ BENIDORM ਆ ਸਾਰਾ ਏਰੀਆ ਇਹ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ ਵਿਕ ਤੋਂ BENIDORM, ਤੇ ਇਹ ਹੈਗਾ ਇੱਥੋਂ ਲਗਭਗ ਸਾਢੇ ਪੰਜ ਸੌ ਕਿਲੋਮੀਟਰ। ਤੇ ਕਰਦੇ ਆ ਸਫ਼ਰ ਨੂੰ ਸ਼ੁਰੂ ਤੇ ਦਿਖਾਉਂਦੇ ਆ ਤੁਹਾਨੂੰ ਰਸਤੇ ਦੇ ਵਿਊ। ਸੋ ਚਾਰ ਘੰਟੇ ਦੀ ਡਰਾਈਵਿੰਗ ਤੋਂ ਬਾਅਦ ਅਸੀਂ ਰੁਕੇ ਆ ਹੁਣ ਵਲੈਂਸੀਆ ਦੀ ਇੱਕ ਪਾਰਕਿੰਗ ਸਪੋਟ ਤੇ, ਤੇ ਕਾਫੀ ਜ਼ਿਆਦਾ ਕਰਾਊਡ ਆ ਇੱਥੇ। ਇੱਥੇ ਜਰਮਨ ਦੀਆਂ ਗੱਡੀਆਂ ਵੀ ਮੈਂ ਬਹੁਤ ਦੇਖੀਆਂ, ਲੋਕੀ ਕਾਫੀ ਆ ਰਹੇ ਨੇ ਹੁਣ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ। ਕਿੰਨਾ ਜ਼ਿਆਦਾ ਕਰਾਊਡ ਆ ਇੱਥੇ, ਗੱਡੀਆਂ ਹੀ ਗੱਡੀਆਂ ਭਰੀਆਂ ਪਈਆਂ ਨੇ। ਇਹ ਵਲੈਂਸੀਆ ਦੇ ਨੇੜੇ ਪਾਰਕਿੰਗ ਸਪੋਟ ਆ। ਆ ਮਿਲ ਗਈ ਇੱਥੇ ਦੀ ਪਾਰਕਿੰਗ ਅਪਾਰਟਮੈਂਟ ਦੇ ਵਿੱਚ। ਇੱਥੇ ਲਾਤੀ ਪਾਰਕਿੰਗ। ਪਾਰਕਿੰਗ ਵਧੀਆ ਖੁੱਲੀ ਡੁੱਲੀ ਆ। ਤੇ ਚੱਲਦੇ ਹਾਂ ਹੁਣ ਉੱਪਰ ਅਪਾਰਟਮੈਂਟ ਦੇ ਵਿੱਚ। ਆ ਸਾਡੀ ਬਿਲਡਿੰਗ ਦੀ ਐਂਟਰੈਂਸ ਆ ਕੁਛ ਇਸ ਤਰ੍ਹਾਂ ਦੀ। ਦੇਖੋ ਕਿੰਨਾ ਵਧੀਆ ਵਿਊ ਆ ਇੱਥੇ ਦਾ। ਬਾਕੀ ਚੱਲਦੇ ਹਾਂ ਉੱਪਰ ਤੇ ਦਿਖਾਉਂਦੇ ਆ ਤੁਹਾਨੂੰ ਅਪਾਰਟਮੈਂਟ ਦਾ ਵਿਊ ਕਿੱਦਾਂ ਦਾ। ਆਹ ਸਾਡਾ ਫਲੈਟ ਤੇ ਕੁਛ ਵਿਊ ਇੱਥੋਂ ਦੀ ਇਸ ਤਰ੍ਹਾਂ ਦਾ।
ਥੱਲੇ ਬਿਲਡਿੰਗ ਦਾ ਸਵਿਮਿੰਗ ਪੂਲ ਬਣਿਆ ਹੋਇਆ। ਕਿੰਨਾ ਵਧੀਆ ਵਿਊ ਆ ਦੇਖੋ। ਤੁਹਾਨੂੰ ਹੁਣ ਅਪਾਰਟਮੈਂਟ ਦਿਖਾਉਣੇ ਆ ਅੰਦਰੋਂ। ਇੱਥੋਂ ਆਪਾਂ ਕੱਢਣੀ ਆ ਹੁਣ ਚਾਬੀ ਤੇ ਇਹਦਾ ਕੋਡ ਆ। ਮਿਲ ਗਈ ਆਪਾਂ ਨੂੰ ਚਾਬੀ ਤੇ ਚੱਲੀਏ ਅੰਦਰ ਹੁਣ। ਚਾਬੀ ਲੱਗ ਜੂ ਅੱਜ। ਸੋ ਆ ਬਣਿਆ ਹੋਇਆ, ਆ ਬਣੀ ਹੋਈ ਆਪਣੀ ਕਿਚਨ ਅੰਦਰ ਆਉਂਦੇ ਸਾਰ। ਵਾਓ, ਆ ਫਰਿੱਜ ਹੋ ਗਈ, ਫਰਿੱਜ ਦੀ ਫੈਸਿਲਿਟੀ ਵੀ ਦਿੱਤੀ ਹੈ, ਵਿੱਚ ਸਮਾਨ ਵੀ ਰੱਖਿਆ ਹੋਇਆ, ਦੋ ਬੋਤਲਾਂ ਪਾਣੀ ਦੀਆਂ, ਬੀਰਾਂ ਵੀ ਦਿੱਤੀਆਂ ਹੋਈਆਂ ਨੇ। ਤੇ ਆ ਤਾਂ ਚਲੋ ਉਹਨਾਂ ਦਾ ਗੈਸ ਲੱਗਿਆ ਹੋਇਆ ਵਾ। ਆ ਹੋ ਗਿਆ ਓਵਨ। ਆ ਗਲਾਸ ਵਗੈਰਾ ਸਾਰੇ ਦਿੱਤੇ ਹੋਏ ਨੇ ਇਹਨਾਂ ਨੇ, ਚਮਚੇ ਚੁਮਚੇ ਸਾਰਾ ਕੁਝ ਹੈਗਾ ਸਮਾਨ। ਤੇ ਅੱਗੇ ਚੱਲਦੇ ਆ। ਆਹ ਹੈਗਾ ਡਰਾਇੰਗ ਰੂਮ ਤੇ ਆਹ ਸੋਫਾ ਲੱਗਿਆ ਤੇ ਸੋਫੇ ਦਾ ਇਹਦਾ ਵੀ ਬੈੱਡ ਬਣ ਜਾਂਦਾ, ਡਬਲ ਬੈੱਡ। ਤੇ ਬੈੱਡ ਬੁੱਡ ਬਣ ਜਾਂਦਾ ਇਹਦਾ। ਸਾਰੀਆਂ ਲਾਈਟਾਂ ਵੀ ਕੰਮ ਕਰਦੀਆਂ ਨੇ। ਆਹ ਹੋ ਗਿਆ ਆਪਣਾ ਡਾਈਨਿੰਗ ਰੂਮ ਤੇ ਇੱਥੇ ਦਾ ਵਿਊ ਚੈੱਕ ਕਰੋ ਤੁਸੀਂ ਇੱਕ ਵਾਰ, ਵਿਊ ਕਿੰਨਾ ਵਧੀਆ। ਇਹ ਹੈਗਾ ਵਾ ਬਾਈ ਬਾਈ ਫਲੋਰ ਤੇ ਆ ਤੇ ਆਹ ਹੈਗਾ ਬੀਚ ਫਰੰਟ। ਕਿੰਨਾ ਵਧੀਆ ਵਿਊ ਆ ਉਹ ਸਾਰਾ ਉੱਥੇ ਤੱਕ, ਉਹ ਸਾਰਾ ਇਹ BENIDORM ਆ ਸਾਰਾ ਏਰੀਆ ਇਹ। ਕਿੰਨਾ ਵਧੀਆ ਵਿਊ ਲੱਗਦਾ ਵਾ। ਇਹ ਜਿੰਨੀਆਂ ਵੀ ਇੱਥੇ ਆਹ ਬਿਲਡਿੰਗਾਂ ਬਣੀਆਂ ਹੋਈਆਂ ਨੇ ਸਾਰੀਆਂ ਇਹ ਪ੍ਰਾਈਵੇਟ, ਇਹਦੇ ਵਿੱਚ ਬਹੁਤ ਘੱਟ ਨੇ, ਜ਼ਿਆਦਾਤਰ ਇਹ ਟੂਰਿਸਟ ਲਈ ਆ। ਅਪਾਰਟਮੈਂਟ ਰੈਂਟ ਤੇ ਦਿੰਦੇ ਆ, ਕੋਈ ਇੱਕ ਦਿਨ ਦੋ ਦਿਨ, ਜੇ ਦੂਰੋਂ ਆਉਂਦੇ ਆ ਤਾਂ ਹਫਤੇ ਲਈ ਬੁਕਿੰਗ ਹੁੰਦੀ ਆ। ਤੇ ਬਹੁਤ ਹੀ ਜ਼ਿਆਦਾ ਰੇਟ ਵੀ ਇਹਨਾਂ ਦੇ ਬਹੁਤ ਸਹੀ ਨੇ। ਸਾਨੂੰ ਇਹ ਵਾਲਾ ਪਿਆ ਵਾ ਅਪਾਰਟਮੈਂਟ ਤਿੰਨ ਸੌ ਯੂਰੋ ਦਾ ਪਿਆ ਵਾ ਇਹ ਦੋ ਨਾਈਟਾਂ ਲਈ। ਤੇ ਚਲੋ ਆਇਓ ਤੁਹਾਨੂੰ ਕਮਰੇ ਦਿਖਾਉਣੇ ਆ ਇਹਦੇ। ਆਹ ਹੋ ਗਿਆ ਪਹਿਲਾ ਕਮਰਾ, ਇਹ 'ਚ ਦੋ ਸਿੰਗਲ ਬੈੱਡ ਨੇ ਤੇ ਆਹ ਵਾਰਡਰੋਬ ਹੋ ਗਈ। ਤੇ ਦੂਜਾ ਕਮਰਾ ਆਹ ਸੀਗਾ ਇੱਧਰ, ਇਹ 'ਚ ਡਬਲ ਬੈੱਡ ਲੱਗਿਆ ਹੋਇਆ ਇੱਕ ਤੇ ਆਹ ਵਾਰਡਰੋਬ ਹੋ ਗਈ ਨਾਲ।
ਪ੍ਰੈਸ ਵੀ ਦਿੱਤੀ ਹੋਈ ਆ, ਵੈ ਹੋਵਰ ਵੀ ਦਿੱਤਾ ਹੋਇਆ ਵਿੱਚ ਇਹਨਾਂ ਨੇ। ਮਤਲਬ ਕਿ ਜਿੰਨਾ ਕਿ ਇਹਦਾ ਪ੍ਰਾਈਸ ਆ ਤੇ ਉਸ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਫੈਸਿਲਿਟੀਆਂ ਨੇ। ਹੋਟਲਸ ਨਾਲੋਂ ਮੈਂ ਕਹਿੰਦਾ ਬੈਟਰ ਇਹੀ ਆ ਵੀ ਅਪਾਰਟਮੈਂਟ ਲਓ ਤੁਸੀਂ, ਜੇ ਤੁਸੀਂ ਇੱਦਾਂ ਟਰੈਵਲ ਕਰਦੇ ਹੋ। ਤੇ ਇਹਦਾ ਹੁਣ ਬਾਥਰੂਮ ਦਿਖਾਉਣੇ ਆ। ਇਹ ਅਸੀਂ ਪੰਜ ਜਣਿਆਂ ਨੇ ਬੁਕਿੰਗ ਕੀਤੀ ਹੈ ਤੇ ਪੰਜ ਜਣਿਆਂ ਲਈ ਦੋ ਕਮਰੇ ਹੋ ਗਏ ਡਬਲ ਬੈੱਡ ਦੇ ਤੇ ਇੱਕ ਸੋਫਾ ਲੱਗਿਆ, ਉਹ ਵੀ ਡਬਲ ਬੈੱਡ ਬਣ ਜਾਂਦਾ ਸੋਫੇ ਦਾ ਵੀ। ਆ ਇੱਧਰ ਹੈਗਾ ਵਾਸ਼ਰੂਮ ਤੇ ਵਾਸ਼ਰੂਮ ਵੀ ਕਾਫੀ ਸਾਫ ਸੁਥਰਾ ਵਾ। ਏਅਰ ਡਰਾਇਰ ਹੈਗੀ ਆ ਵਿੱਚ, ਵਾਸ਼ਿੰਗ ਮਸ਼ੀਨ ਵੀ ਲੱਗੀ ਹੋਈ ਆ ਵਿੱਚ। ਤੇ ਦਿਖਾ ਸਕਦੇ ਆ ਤੁਹਾਨੂੰ, ਤੁਹਾਨੂੰ ਦਿਖਾਉਣਾ ਮੈਂ ਇੱਥੋਂ। ਆਖੋ, ਵਾਸ਼ਿੰਗ ਮਸ਼ੀਨ ਵੀ ਹੈਗੀ ਆ, ਸਾਰੀ ਫੈਸਿਲਿਟੀ ਹੈਗੀਆਂ ਨੇ ਇਹਦੇ ਵਿੱਚ, ਬਹੁਤ ਵਧੀਆ। ਤੇ ਬਾਕੀ ਚਲੋ ਹੁਣ ਹੁੰਨੇ ਆ ਫਰੈਸ਼, ਰੈਡੀ ਹੋ ਕੇ ਚੱਲਦੇ ਆ ਆਪਾਂ ਬੀਚ ਤੇ ਤੇ ਦਿਖਾਉਂਦੇ ਆ ਤੁਹਾਨੂੰ ਥੱਲੇ ਦਾ ਵਿਊ। ਅਪਾਰਟਮੈਂਟ ਤੋਂ ਬਾਹਰ ਨਿਕਲਦੇ ਹੀ ਥੱਲੇ ਰੋਡ ਤੋਂ ਕੁਛ ਐਦਾਂ ਦਾ ਵਿਊ ਆ। ਤੇ ਚੱਲਦੇ ਆ ਹੁਣ ਬੀਚ ਵੱਲ। ਆ ਸਾਹਮਣੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਵਾ, ਸਨਸੈਟ ਹੋ ਰਿਹਾ ਵਾ। ਇੱਥੇ ਇਸ ਟਾਈਮ ਕਰੂਜ਼ ਵੀ ਚੱਲਦੇ ਹੁੰਦੇ ਆ, ਉਹ ਤੁਹਾਨੂੰ ਸਪੈਸ਼ਲ ਸਨਸੈਟ ਦਿਖਾਉਣ ਲਈ ਲੈ ਕੇ ਜਾਂਦੇ ਨੇ। ਤੇ ਪਰ ਅੱਜ ਕੁਝ ਬੱਦਲ ਸੀਗੇ ਜ਼ਿਆਦਾ ਤੇ ਉਹਦੀ ਸਾਨੂੰ ਟਿਕਟ ਨਹੀਂ ਮਿਲੀ ਹੈਗੀ। ਤੇ ਚੱਲਦੇ ਆ ਅੱਗੇ। ਸੋ ਦੋਸਤੋ, ਅੱਜ ਦਾ ਵਲੌਗ ਕਰਦੇ ਆ ਆਪਾਂ ਇੱਥੇ ਖਤਮ ਤੇ ਕੱਲ ਦੇ ਵਲੌਗ ਦੇ ਵਿੱਚ ਤੁਹਾਨੂੰ ਘੁਮਾਉਂਦੇ ਆ BENIDORM। ਸੋ ਕੱਲ ਦਾ ਵਲੌਗ ਜ਼ਰੂਰ ਦੇਖਿਓ, ਮਿਲਦੇ ਆ ਕੱਲ ਨੂੰ।